ਹਾਂਜੀ ਵੈਦ ਜੀ।
ਹਾਂਜੀ ਮਹਾਰਾਜ, ਇਹ ਜਿਹੜਾ ਮੈਂ ਤੁਹਾਨੂੰ ਹੁਣ ਦੱਸਣ ਲੱਗਿਆ ਮਰਦਾਨਾ ਤਾਕਤ ਦਵਾਈ ਬਾਰੇ ਮੈਂ ਦੱਸਣ ਲੱਗਿਆ। ਜਿਸ ਨੂੰ ਮਰਦਾਨਾ ਕਮਜ਼ੋਰੀ ਹੈ, ਚਾਹੇ ਉਹ ਬਿਲਕੁਲ ਨਿਰਲਾ ਹੈ, ਉਹ ਵੀ ਠੀਕ ਹੋ ਸਕਦਾ। ਚਾਹੇ ਕਿਸੇ ਨੂੰ ਛੇਤੀ ਖਲਾਸ ਹੋ ਜਾਂਦਾ, ਚਾਹੇ ਸਟਾਰਟਿੰਗ ਘੱਟ ਹੈ, ਉਹ ਵੀ ਠੀਕ ਹੋਊਗਾ। ਚਾਹੇ ਕਿਸੇ ਦੇ ਸ਼ੁਕਰਾਣੂ ਘੱਟ ਨੇ, ਉਹ ਵੀ ਪੂਰੇ ਹੋਣਗੇ। ਉਹਨਾਂ ਦਾ ਦਿਨਾਂ 'ਚ ਹੀ ਇਲਾਜ ਹੈ। ਬਾਕੀ ਰਹੀ ਗੱਲ, ਇਹਦੇ ਵਿੱਚ ਕੋਈ ਸੰਗਣ ਸੰਗਾਉਣ ਵਾਲੀ ਗੱਲ ਨਹੀਂ ਭਾਈ। ਮੇਰੇ ਕੋਲੇ ਮਿਲੋ, ਮਿਲ ਕੇ ਉਮਰ ਦਾ ਵੀ ਕੋਈ ਜ਼ਿਆਦਾ ਨਹੀਂ ਫਰਕ ਪੈਂਦਾ। ਜੇ ਵੱਧ ਉਮਰ ਹੈ ਤਾਂ ਵੀ ਠੀਕ ਹੋ ਸਕਦਾ, 60 ਸਾਲ ਦਾ ਹੋਵੇ ਚਾਹੇ। ਇਹ ਤਾਂ ਦਵਾਈਆਂ ਨੇ ਕੰਮ ਕਰਨਾ ਹੈ। ਬਾਕੀ ਦਵਾਈ ਹੈ ਜਿਹੜੀ ਆਪਾਂ ਇੱਕ ਤਾਂ ਦਵਾਈ ਦਿੰਦੇ ਹਾਂ 10 ਦਿਨ ਦੀ ਦਵਾਈ 1000 ਰੁਪਏ ਦੀ, ਉਹ ਵੀ ਪੂਰਾ ਵਧੀਆ ਕੰਮ ਕਰਦੀ ਹੈ। ਬਾਕੀ ਇਸ ਤੋਂ ਬਿਨਾਂ ਹੋਰ ਨਾਲ ਇਹਦੇ ਜੇ ਆਪਾਂ ਵਧਾਉਣਾ ਹੋਵੇ ਤਾਂ ਇੱਕ ਦਵਾਈ ਆ ਪੀਣ ਵਾਸਤੇ ਤਿਆਰ ਹੁੰਦੀ ਹੈ, ਉਹ ਵੀ ਮਿਲ ਜੂਗੀ। ਇੱਕ ਇਹਦੇ ਵਾਸਤੇ ਤੇਲ ਹੁੰਦਾ, ਉਹ ਵੀ ਮਿਲ ਜੂਗਾ। ਇੱਕ ਇਹਦੇ ਵਾਸਤੇ ਨਾਲ ਗੋਲੀਆਂ ਨੇ। ਦੇਖੋ, ਜਿਹੀ ਜਿਹੀ ਦਵਾਈ ਉਹੋ ਜਿਹੇ ਪੈਸੇ ਹੁੰਦੇ, ਉਹ ਅਲੱਗ-ਅਲੱਗ ਸਾਰਾ ਸਮਾਨ ਮਿਲ ਸਕਦਾ। ਕਿਸੇ ਨੂੰ ਟੇਢਾ ਮੇਢੀ ਇੰਦਰੀ ਹੈ, ਉਹ ਵੀ ਠੀਕ ਹੋ ਸਕਦੀ ਹੈ। ਉਹਦੇ ਵਾਸਤੇ ਆਪਣੇ ਕੋਲੇ ਤੇਲ ਹੈ। ਰਾਤ ਨੂੰ ਤੇਲ ਲਾਓ, ਉੱਤੋਂ ਦੀ ਕੱਪੜਾ ਲਪੇਟੋ, ਸਵੇਰ ਨੂੰ ਉਹ ਰਿਜ਼ਲਟ ਦੇ ਦੂ 5-7 ਦਿਨਾਂ 'ਚ ਹੀ। ਅਤੇ ਦੂਜੀ ਗੱਲ, ਜੇ ਕਿਸੇ ਨੂੰ ਪੀਣ ਵਾਲੀ ਦਵਾਈ ਵੀ ਹੈ ਨਾਲ, ਉਹ ਵੀ ਜਿਵੇਂ ਨਾਲ ਤਕਲੀਫ ਹੈ, ਉਹ ਵੀ ਇਹਦੇ ਨਾਲ ਹਟੂਗੀ। ਬਾਕੀ ਗੋਲੀਆਂ ਨੇ, ਇਹ ਅੱਡੋ ਅੱਡੀ ਇਹਨਾਂ ਦੇ ਹਿਸਾਬ ਆ, ਅੱਡੋ ਅੱਡੀ ਪੈਸੇ ਨੇ, ਤੁਸੀਂ ਦਵਾਈ ਲੈ ਸਕਦੇ ਹੋ। ਬਾਕੀ ਇਹ ਜਿਹੜੀ ਹੈਗੀ ਆ ਦਵਾਈ, ਅੱਗੇ ਤੁਹਾਨੂੰ ਦੱਸਿਆ 10 ਦਿਨ ਦੀ ਦਵਾਈ, ਉਹ ਤਾਂ ਆਪਾਂ ਹੁਣ ਵੀ 1000 ਦੀ ਉਹ ਦੇਵਾਂਗੇ। ਜੇ ਕਿਸੇ ਨੇ ਇੱਦੋਂ ਥੋੜ੍ਹੀ ਜਿਹੀ ਨਾਲ ਲੈਣੀ ਹੈ ਇੱਕ ਹੋਰ ਦਵਾਈ ਲਾ ਕੇ, ਫਿਰ ਆਪਾਂ ਇਹਨੂੰ 1500 ਦੀ ਦੇ ਦਿਆਂਗੇ। ਜੇ ਹੁਣ ਪੂਰਾ ਹੀ ਕੋਰਸ ਐਨ ਗੱਡਵਾਂ ਹੀ ਲੈਣਾ ਤਾਂ 10 ਦਿਨ ਦੀ ਦਵਾਈ 2500 ਦੀ ਹੋਊਗੀ, ਜਿਹਦੇ ਵਿੱਚ ਗੋਲੀਆਂ ਵੀ ਹੋਣਗੀਆਂ, ਤੇਲ ਵੀ ਹੋਊਗਾ, ਪੀਣ ਨੂੰ ਵੀ ਹੋਊਗੀ, ਪੁੜੀਆਂ ਵੀ ਹੋਣਗੀਆਂ। ਇਹ ਫਿਰ ਵੱਧ ਤੋਂ ਵੱਧ ਮਹੀਨਾ ਡੇਢ ਮਹੀਨੇ ਦੇ ਵਿੱਚ ਹੀ ਕਲੀਅਰ ਹੋ ਜਾਣਾ, ਪੱਕੇ ਤੌਰ 'ਤੇ ਵਧੀਆ ਸਾਫ਼ ਹੋ ਜੂਗਾ ਮਾਮਲਾ।
ਯਾਨੀ ਮਹੀਨੇ ਡੇਢ ਮਹੀਨੇ ਠੀਕ ਹੋ।
ਇਹ ਡੇਢ ਕੁ ਮਹੀਨੇ ਦਾ ਕੋਰਸ ਹੈ ਜੀ, ਡੇਢ ਮਹੀਨੇ ਤੇ ਜਾਂਦੀ ਹੈ, 2 ਮਹੀਨੇ ਖਾ ਲੂ ਕੋਈ, ਭਾਵੇਂ ਵੱਧ ਉਮਰ ਦਾ, ਉਹਦਾ ਵੀ ਇਹਦੇ ਨਾਲ ਹੀ ਮਾਮਲਾ ਠੀਕ ਹੋ ਜਾਊਗਾ। ਪੱਕੀ ਦਵਾਈ ਹੈ। ਮੈਂ 1967 ਤੋਂ ਲਾ ਕੇ ਕੰਮ ਸਿੱਖਣ ਲੱਗਿਆ ਸੀ, 1971 ਤੋਂ ਲਾ ਕੇ ਮੈਂ ਆਪ ਦਾ ਦਵਾਈਖਾਨਾ ਖੋਲ੍ਹਿਆ ਹੋਇਆ। 1971 ਤੋਂ ਲਾ ਕੇ ਮੈਂ ਦਵਾਈਆਂ ਦੇ ਰਿਹਾ। ਮੈਂ ਡੇਰੇ ਦੇ ਵਿੱਚੋਂ ਕੰਮ ਸਿੱਖਿਆ ਹੋਇਆ, ਐ ਨਹੀਂ ਹੈਗਾ ਵੀ ਕਿਤਾਬ ਪੜ੍ਹ ਕੇ ਕੋਈ ਨੁਕਸਾ ਊਂ ਕਰਤਾ। ਗ੍ਰੰਥ ਪੜ੍ਹੇ ਹੋਏ ਨੇ, ਗ੍ਰੰਥਾਂ ਦੇ ਹਿਸਾਬ 'ਤੇ ਆਪਾਂ ਦਵਾਈ ਦਿੰਦੇ ਹਾਂ, ਬਿਨਾਂ ਗ੍ਰੰਥ ਤੋਂ ਦਵਾਈ ਨਹੀਂ ਦਿੰਦੇ। ਮੇਰਾ ਤਾਂ ਕੋਈ ਗਿਣਤੀ ਮਿਣਤੀ ਰਹੀ ਨਹੀਂ ਹੁਣ 1971 ਤੋਂ ਲਾ ਕੇ, ਨਾ ਕੋਈ ਇੰਨੀ ਯਾਦਾਸ਼ਤ ਰਹਿ ਸਕਦੀ ਹੈ। 55 ਸਾਲ ਹੋ ਗਏ, 54 53 ਸਾਲ ਹੋ ਗਏ ਮਤਲਬ ਆਪ ਦੀ ਦੁਕਾਨ ਕਰੀ ਹੋਈ ਨੂੰ। ਹੁਣ 53 ਸਾਲਾਂ ਦੇ ਵਿੱਚ ਕੀ ਪਤਾ ਕਿੰਨੇ ਕੁ ਮਰੀਜ਼ ਆ ਗਏ।
ਠੀਕ ਹੈ ਵੈਦ ਜੀ,
ਬਾਕੀ ਸਮਾਂ ਬਦਲਦਾ ਜਾਂਦਾ ਜੀ, ਅੱਗੇ ਹੋਰ ਬਿਮਾਰੀਆਂ ਸੀ, ਹੁਣ ਹੋਰ ਨੇ। ਪੁਰਾਣੇ ਜ਼ਮਾਨੇ ਨਾਲੋਂ ਹੁਣ ਅੰਤਰ ਆ ਰਿਹਾ।
ਹਾਂ, ਇੱਕ ਉਹ ਕਈਆਂ ਨੂੰ ਹਾਰਪੀਜ ਹੋ ਜਾਂਦੀ, ਉਹਦੇ ਬਾਰੇ ਵੀ।
ਹਾਂਜੀ, ਉਹਦੇ ਬਾਰੇ ਵੀ ਆਪਣੇ ਕੋਲੇ ਇਲਾਜ ਹੈਗਾ। ਜਿਹਨੂੰ ਹਾਰਪੀਜ ਕਹਿੰਦੇ ਆਪਾਂ, ਉਹਨੂੰ ਪੁਰਾਣੇ ਜ਼ਮਾਨੇ 'ਚ ਕਹਿੰਦੇ ਸੀ ਆਤਸਕ ਤੇ ਸੁਜਾਕ, ਦੋ ਬਿਮਾਰੀਆਂ ਹੁੰਦੀਆਂ ਸੀ। ਉਹ ਬਿਮਾਰੀਆਂ ਦਾ ਵੀ ਆਪਣੇ ਕੋਲੇ ਇਲਾਜ ਹੈ, ਪੱਕਾ ਇਲਾਜ ਹੈ।
ਪਹਿਲਾਂ ਇਹਨਾਂ ਦੀਆਂ ਨਿਸ਼ਾਨੀਆਂ।
ਦੱਸ ਦਿਓ ਕੀ ਹੋਣਗੀਆਂ।
ਦੇਖੋ, ਜਿਹੜਾ ਹਰਪੀਜ਼ ਕਹਿੰਦੇ ਆਪਾਂ, ਉਹਦੇ ਨਾਲ ਬਰੀਕ ਫਿਣਸੀਆਂ ਹੁੰਦੀਆਂ ਪਿੰਡੇ ਤੇ, ਪਿਸ਼ਾਬ ਵਾਲਾ ਥਾਂ ਗਲਣ ਲੱਗ ਜਾਂਦਾ ਤੇ ਜ਼ਖਮ ਹੋਣ ਲੱਗ ਜਾਂਦੇ ਨੇ।
ਹੂੰ।
ਇਹਨੂੰ ਪੁਰਾਣੇ ਜ਼ਮਾਨੇ 'ਚ ਆਤਸ਼ਕ ਕਹਿੰਦੇ ਸੀਗੇ, ਇਹ ਗਰਮੀ ਦਾ ਰੋਗ ਹੈ।
ਹੂੰ। ਹੂੰ।
ਤੇ ਜਿਹੜਾ ਹੁੰਦਾ ਸੁਜਾਗ, ਸੁਜਾਗ ਹੁੰਦਾ ਜੀ ਪਿਸ਼ਾਬ ਜਦੋਂ ਆਊਗਾ ਤੁਪਕਾ ਤੁਪਕਾ ਮੱਚਣਾ ਸ਼ੁਰੂ ਹੋ ਜਾਊਗਾ ਅੰਦਰੋਂ, ਪਿਸ਼ਾਬ ਵਾਲੇ ਥਾਂ 'ਚ ਦੀ ਜ਼ਖਮ ਹੋ ਜਾਂਦੇ ਨੇ ਅੰਦਰ ਇੰਟਰਨਲ, ਉਹਦੇ ਵਾਸਤੇ ਵੀ ਆਪਣੇ ਕੋਲੇ ਪੱਕਾ ਇਲਾਜ ਹੈ।
ਹਾਂਜੀ, ਵੈਦ ਜੀ ਕੋਲੇ ਹਰ ਤਰ੍ਹਾਂ ਦੇ ਗੁਪਤ ਰੋਗ ਦੀ ਵਧੀਆ ਤਸੱਲੀ ਵਾਲੀ ਸਸਤੀ ਦਵਾਈ, ਗਰੰਟੀ ਵਾਲੀ ਦਵਾਈ ਹੈ ਜੀ। ਲਓ, ਜਿਹੜੇ ਜਾਣਦੇ ਆ ਉਹ ਤਾਂ ਆਪਦੇ ਆਪ ਆਉਂਦੇ ਆ। ਚਲੋ ਜਿਨ੍ਹਾਂ ਨੇ ਪਹਿਲੀ ਵਾਰ ਆਉਣਾ, ਨਹੀਂ ਜਾਣਦੇ, ਉਹ ਵੀ ਇਹ ਮੌਕੇ ਦਾ ਵੱਧੋ ਵੱਧ ਫਾਇਦਾ ਉਠਾਓ ਤੁਸੀਂ। ਧੰਨਵਾਦ।
ਕਿਸੇ ਦਾ ਬੱਚਾ ਬਹੁਤ ਇੰਦਰੀ ਛੋਟੀ ਰਹਿ ਜਾਂਦੀ ਹੈ ਜਾਂ ਉਹ ਛੋਟੀ ਹੋਣ ਲੱਗ ਜਾਂਦੀ ਹੈ, ਉਹਦਾ ਵੀ ਆਪਣੇ ਕੋਲ ਇਲਾਜ ਹੈ। ਉਹਦਾ ਵੀ ਤੁਸੀਂ 5 ਤੋਂ 10 ਦਿਨ ਦੇ ਵਿੱਚ ਰਿਜ਼ਲਟ ਲੈ ਸਕਦੇ ਹੋ। ਰਿਜ਼ਲਟ ਲਓ, ਫਿਰ ਉਹਦਾ 1.5-2 ਮਹੀਨਿਆਂ ਦਾ ਇਲਾਜ ਹੈ, ਟਰੀਟਮੈਂਟ ਉਹ ਹੋ ਜਾਊਗਾ। ਬਾਕੀ ਜਿਹੜੀ ਹੈਗੇ ਨਾਲ ਦੀ ਨਾਲ ਇਹਦਾ ਤੁਹਾਨੂੰ ਸਾਰੇ ਕੁਛ ਦਾ ਰਿਜ਼ਲਟ ਮਿਲੂਗਾ। ਕਿ ਮੇਰਾ ਐਡਰੈਸ ਹੈਗਾ, ਨੰਬਰ ਨੋਟ ਕਰ ਲਿਓ, 9815409892। ਦੂਜਾ ਨੰਬਰ ਹੈਗਾ 9026606001। ਮਹਿਲ ਕਲਾਂ ਹੈਗਾ ਬੱਸ ਅੱਡੇ ਦੇ ਨੇੜੇ ਗੋਲਡਨ ਕਲੋਨੀ 'ਚ, ਕੁਦਰਤ ਦਾ ਵੈਦ ਸੁਖਵਿੰਦਰ ਦਿਓਲ। ਇਸ ਐਡਰੈਸ 'ਤੇ ਮੈਨੂੰ ਤੁਸੀਂ ਮਿਲ ਸਕਦੇ ਹੋ।